ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਥੇ ਪੰਜਵੇਂ ਪੜਾਅ ਦੇ ਵਿੱਚ ਪਹੁੰਚੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਰਵਿਦਾਸ ਮੰਦਿਰ ਦੇ ਨਜ਼ਦੀਕ ਜਿਹੜਾ ਚੌਕ ਹੈ, ਇਹ ਪੰਜਵੇਂ ਪੜਾਅ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਰੁਕਿਆ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ। ਭੈਣਾਂ ਨੂੰ ਬੇਨਤੀ ਹੈ ਵੀ ਥੋੜ੍ਹੇ ਜੇ ਸਕੋਚ ਕੋਲ ਮੇਰੇ ਕੋਲ ਸਾਜ਼ ਨਹੀਂ ਹੈਗੇ, ਫਿਰ ਮੈਨੂੰ ਜ਼ੋਰ ਲਾ ਕੇ ਬੋਲਣਾ ਪੈਣਾ। ਮੈਂ ਤੁਹਾਡੇ ਨਾਲ ਦੋ ਰਚਨਾ ਸਾਂਝੀਆਂ ਕਰਨੀਆਂ ਨੇ, 7 ਕੁ ਮਿੰਟਾਂ 'ਚ ਕਰ ਦੂੰਗਾ। ਪਹਿਲੀ ਰਚਨਾ ਹੈਗੀ ਸਿੱਖੀ ਨਾਲ ਸੰਬੰਧਿਤ। ਸੰਤ ਬਾਬਾ ਅਤਰ ਸਿੰਘ ਨੇ ਜਿੰਨਾ ਵੱਡਾ ਸਿੱਖੀ ਦਾ ਪ੍ਰਚਾਰ ਕੀਤਾ ਹੈ, ਹੋ ਸਕਦਾ ਆਪਾਂ ਨੂੰ ਸਾਰਿਆਂ ਨੂੰ ਨਹੀਂ ਪਤਾ। ਅੱਜ ਕਿੰਨੇ ਵਿਦਿਆਲੇ ਸੰਤ ਬਾਬਾ ਅਤਰ ਸਿੰਘ ਦੀ ਰਹਿਨੁਮਾਈ ਦੇ ਥੱਲੇ ਜਿਹੜੇ ਚੱਲ ਰਹੇ ਨੇਗੇ, ਭਾਵੇਂ ਉਹ ਚੀਮਿਆਂ ਵਾਲੀ ਅਕੈਡਮੀ ਆ, ਭਾਵੇਂ ਮਸਤੂਆਣਾ ਸਾਹਿਬ ਆ, ਭਾਵੇਂ ਹੋਰ ਵੀ ਬਹੁਤ ਸਾਰੇ ਥਾਵੇਂ ਜਿਹੜੀਆਂ ਹੈਗੀਆਂ ਗੀਆਂ ਅਕੈਡਮੀਆਂ ਚੱਲ ਰਹੀਆਂ ਨੇ, ਯਾਨੀ ਸਿੱਖੀ ਦਾ ਪ੍ਰਸਾਰ ਤੇ ਵਿੱਦਿਆ ਦਾ ਪ੍ਰਸਾਰ ਬਾਬਾ ਅਤਰ ਸਿੰਘ ਜੀ ਦੇ ਮਤਲਬ ਰਹਿਨੁਮਾਈ 'ਚ ਹੋਇਆ, ਸ਼ੁਰੂ ਹੋਇਆ ਹੈ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ ਤਾਂ ਸਿੱਖੀ ਵੀ ਉਦੋਂ ਕਹਿੰਦੇ ਨੇ ਕਿ ਬਜ਼ੁਰਗ ਦੱਸਦੇ ਨੇ ਸਿਆਣੇ ਵੀ ਗਿਰਾਵਟ ਵੱਲ ਆ ਗਈ ਸੀਗੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਸਿੱਖੀ ਦਾ ਪ੍ਰਚਾਰ ਕੀਤਾ ਤੇ ਆਪਣੇ ਸੰਤ ਬਾਬਾ ਅਤਰ ਸਿੰਘ ਨੇ। ਬਾਬਾ ਜੀ ਖੜਾ ਕਰੋ ਸਿੱਧੀ। ਆਓ ਮੈਂ ਸਿੱਖੀ ਦੀ ਗੱਲ ਕਰਨਾ ਤੁਹਾਡੇ ਨਾਲ। ਤੇਰਾ ਉਹਨਾਂ ਦੇ ਤੱਕਦੀ ਹੈ ਜੋ ਕਰ ਜਾਂਦੇ ਕੁਰਬਾਨੀਆਂ ਨੂੰ, ਰੱਸੇ ਫਾਂਸੀਆਂ ਦੇ ਗਲਾਂ ਦੇ ਹਾਰ ਬਣਦੇ, ਵਾਰਨ ਦੇਸ਼ ਲਈ ਜੋ ਸੋਲ ਜਵਾਨੀਆਂ ਨੂੰ। ਮੱਖੀਆਂ ਸਦਾ ਹੀ ਜੂਠ ਤੇ ਮਰਦੀਆਂ ਨੇ, ਸ਼ੌਕ ਸੜਨ ਦਾ ਹੁੰਦਾ ਪਰਵਾਨਿਆਂ ਨੂੰ। ਗੰਧਾਰੇ ਦੁਨੀਆ ਉਹਨਾਂ ਨੂੰ ਯਾਦ ਕਰਦੀ, ਬੰਨ੍ਹ ਤੁਰਨ ਜੋ ਮੌਤ ਦੇ ਗਾਨਿਆਂ ਨੂੰ। ਬਲਦੀ ਸ਼ਮ੍ਹਾ ਤੇ ਸਾਧਾਂ, ਬਲਦੀ ਸ਼ਮ੍ਹਾ ਤੇ ਸਾਧਾਂ ਸੜਦੇ ਪਤੰਗੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ। ਤੱਤੀਆਂ ਲੋਆਂ ਨੇ ਅਜ਼ਮਾ ਕੇ ਸਾਨੂੰ ਦੇਖਿਆ, ਚੌਂਕ ਚਾਂਦਣੀ 'ਚ ਟਾਹਣੇ ਕਾ ਕੇ ਸਾਨੂੰ ਦੇਖਿਆ, ਚੌਂਕ ਚਾਂਦਣੀ 'ਚ ਟਾਹਣੇ ਕਾ ਕੇ ਸਾਨੂੰ ਦੇਖਿਆ। ਆਰਿਆਂ ਦੇ ਤਿੱਖੇ ਦੰਦੇ ਸਾਨੂੰ ਨਾ ਹਰਾ ਸਕੇ, ਦੇਗਾਂ 'ਚ ਉਬਾਲੇ ਪਾਣੀ ਉਹ ਵੀ ਨਾ ਡਰਾ ਸਕੇ, ਦੇਗਾਂ 'ਚ ਉਬਾਲੇ ਪਾਣੀ ਉਹ ਵੀ ਨਾ ਡਰਾ ਸਕੇ। ਰੂੰ ਵਾਂਗ ਚਰਖੜੀਆਂ ਨੇ, ਰੂੰ ਵਾਂਗ ਚਰਖੜੀਆਂ ਨੇ, ਰੋਮ ਰੋਮ ਪਿੰਜੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ।
ਪੁੱਛ ਲਵੋ ਜਾ ਕੇ ਸਰਹੰਦ ਦਿਆਂ ਦੀਵਾਰਾਂ ਨੂੰ, ਗੜ੍ਹੀ ਚਮਕੌਰ ਵਿੱਚ ਵਾਹੀਆਂ ਤਲਵਾਰਾਂ ਨੂੰ, ਗੜ੍ਹੀ ਚਮਕੌਰ ਵਿੱਚ ਵਾਹੀਆਂ ਤਲਵਾਰਾਂ ਨੂੰ। ਸਵਾ ਸਵਾ ਲੱਖ ਨਾਲ ਕੱਲੇ ਕੱਲੇ ਲੜੇ ਹਾਂ, ਮੌਤ ਦੇ ਤੂਫਾਨਾਂ ਮੂਹਰੇ ਛਾਤੀ ਤਾਣ ਖੜ੍ਹੇ ਹਾਂ, ਮੌਤ ਦੇ ਤੂਫਾਨਾਂ ਮੂਹਰੇ ਛਾਤੀ ਤਾਣ ਖੜ੍ਹੇ ਹਾਂ। ਤਾਂਹੀਓਂ ਸਾਨੂੰ ਵੈਰੀ ਕਹਿੰਦੇ, ਤਾਂਹੀਓਂ ਸਾਨੂੰ ਵੈਰੀ ਕਹਿੰਦੇ ਮੌਤ ਦੇ ਪਰਿੰਦੇ ਨੇ। ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ। ਸਵਾ ਸਵਾ ਮਣ ਦੇ ਪੀਸਣੇ ਵੀ ਪੀਸੇ ਨੇ, ਖੰਨਾ ਖੰਨਾ ਰੋਟੀ ਤੇ ਗੁਜ਼ਾਰੇ ਅਸੀਂ ਕੀਤੇ ਨੇ, ਖੰਨਾ ਖੰਨਾ ਰੋਟੀ ਤੇ ਗੁਜ਼ਾਰੇ ਅਸੀਂ ਕੀਤੇ ਨੇ। ਜ਼ਾਲਮਾਂ ਦੇ ਜ਼ੁਲਮਾਂ ਤੋਂ ਨਹੀਂ ਘਬਰਾਏ ਸੀ, ਅੱਖਾਂ ਮੂਹਰੇ ਬੱਚੇ ਨੇਜ਼ਿਆਂ ਤੇ ਟੰਗਵਾਏ ਸੀ, ਅੱਖਾਂ ਮੂਹਰੇ ਬੱਚੇ ਨੇਜ਼ਿਆਂ ਤੇ ਟੰਗਵਾਏ ਸੀ। ਵੇਖ ਕੇ ਸਿਦਕ ਸਾਡਾ, ਵੇਖ ਕੇ ਸਿਦਕ ਸਾਡਾ ਪੱਥਰ ਪਸੀਜੇ ਨੇ। ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ। ਮਾਤਾ ਸਾਹਿਬ ਦੇਵਾ ਸਾਡੀ, ਪਿਤਾ ਦਸ਼ਮੇਸ਼ ਹੈ, ਦਿੱਤਾ ਮੰਗਵਾਰ ਸਾਰੇ ਜੱਗ ਨੂੰ ਸੰਦੇਸ਼ ਹੈ। ਮਾਤਾ ਸਾਹਿਬ ਦੇਵਾ ਸਾਡੀ, ਪਿਤਾ ਦਸ਼ਮੇਸ਼ ਹੈ, ਦਿੱਤਾ ਮੰਗਵਾਰ ਸਾਰੇ ਜੱਗ ਨੂੰ ਸੰਦੇਸ਼ ਹੈ। ਵੱਖਰੀ ਹੈ ਕੌਮ ਸਾਡੀ, ਵੱਖਰਾ ਸੁਭਾਅ ਹੈ, ਤੇਗਾਂ ਦੀਆਂ ਧਾਰਾਂ ਉੱਤੇ ਜ਼ਿੰਦਗੀ ਦਾ ਰਾਹ ਹੈ, ਤੇਗਾਂ ਦੀਆਂ ਧਾਰਾਂ ਉੱਤੇ ਜ਼ਿੰਦਗੀ ਦਾ ਰਾਹ ਹੈ। ਝੂਲਦੇ ਨਿਸ਼ਾਨ ਤਾਂਹੀਓਂ, ਝੂਲਦੇ ਨਿਸ਼ਾਨ ਤਾਂਹੀਓਂ ਕੇਸਰੀ ਜੋ ਰੰਗੇ ਨੇ। ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ, ਸਿੱਖੀ ਵਾਲੇ ਬੂਟੇ ਅਸੀਂ ਖੂਨ ਨਾਲ ਸਿੰਜੇ ਨੇ। ਇੱਕ।